ਸੋ ਮੇਰੇ ਨਾਲ ਮੇਰੀ ਫਰੈਂਡ ਸੀਗੀ ਰੀਆ, ਅਸੀਂ ਇਨੀਸ਼ੀਏਟਿਵ ਲਿੱਤਾ। ਦੋ ਬੱਚੇ ਸਾਨੂੰ ਪੁੱਛ ਕੇ ਗਏ, ਅਗਲੇ ਦਿਨ ਪੰਜ ਬੱਚੇ ਸਾਡੇ ਕੋਲ ਆਏ ਐਂਡ ਉਸ ਤੋਂ ਬਾਅਦ ਲੋਕ ਜੁੜਦੇ ਗਏ। ਬਹੁਤ ਵੱਡੀ ਸਟਰਗਲ ਸੀਗੀ ਕਿਉਂਕਿ ਅਸੀਂ ਖੁਦ ਆਪਦੀ ਫਸਟ ਈਅਰ ਦੀ ਪੜ੍ਹਾਈ ਕਰ ਰਹੇ ਸੀ ਬੀਐਸਸੀ ਦੀ। ਟੀਚਰਸ ਸੀ, ਸਾਡੇ ਪੇਰੈਂਟਸ ਸੀਗੇ, ਉਹ ਵਰਿਡ ਸੀਗੇ ਕਿ ਤੁਸੀਂ ਆਪਦੀ ਪਹਿਲਾਂ ਪੜ੍ਹਾਈ ਪੂਰੀ ਕਰ ਲਓ, ਤੁਸੀਂ ਉਹਨਾਂ ਨੂੰ ਪੜ੍ਹਾ ਰਹੇ ਹੋ। ਤਾਂ ਇੱਕ ਪ੍ਰੈਸ਼ਰ ਵੀ ਸੀਗਾ ਕਿ ਖੁਦ ਅਗਰ ਨਾ ਸੈਟਲ ਹੋਏ ਤਾਂ ਇਹਨਾਂ ਨੂੰ ਕਿਸ ਮੂੰਹ ਨਾਲ ਪੜ੍ਹਾਵਾਂਗੇ। ਇੱਕ ਜਜ਼ਬਾ ਹੈ, ਅਸੀਂ ਇਹਨਾਂ ਨੂੰ ਇਹੀ ਕਹਿ ਰਹੇ ਹਾਂ ਕਿ ਇਹ ਆਏ ਤੇ ਅਸੀਂ ਹੈਗੇ ਹਾਂ, ਇਹ ਰੋਜ਼ ਆਉਂਦੇ ਨੇ ਤੇ ਅਸੀਂ ਰੋਜ਼ ਆਉਂਦੇ ਹਾਂ, ਨਹੀਂ ਤਾਂ ਅਸੀਂ ਨੈਕਸਟ ਡੇ ਹੀ ਸ਼ਾਇਦ ਭੁੱਲ ਜਾਂਦੇ ਜਾਂ ਖਤਮ ਕਰ ਦਿੰਦੇ ਉਸ ਗੱਲ ਨੂੰ। ਬਟ ਮੈਨੂੰ ਲੱਗਦਾ ਸਾਰਾ ਕ੍ਰੈਡਿਟਸ ਬੱਚਿਆਂ ਦਾ ਹੈ। ਇਹਨਾਂ 'ਚ ਬਹੁਤ ਜ- ਜਜ਼ਬਾ ਹੈ, ਬਹੁਤ ਜ਼ਿਆਦਾ ਜਜ਼ਬਾ ਹੈ। ਇਹਨਾਂ ਨੇ ਮੈਨੂੰ ਇੱਕ ਪਹਿਚਾਣ ਦਿੱਤੀ ਹੈ, ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਇਹਨਾਂ ਨੂੰ ਦੇਖ ਕੇ। ਇਹ ਜਿੱਥੇ ਵੀ ਜਾਂਦੇ ਹੈ, ਜਿਹੜੇ ਮਰਜ਼ੀ ਇਹਨਾਂ ਨੂੰ ਜਿਹੜੇ ਮਰਜ਼ੀ ਸਟੇਜ 'ਤੇ ਖੜ੍ਹੇ ਕਰ ਦਿਓ, ਜਿਹੜੇ ਮਰਜ਼ੀ ਕੰਪੀਟੀਸ਼ਨ 'ਚ ਇਹਨਾਂ ਨੂੰ ਤੁਸੀਂ ਪਾਰਟੀਸਪੇਟ ਕਰਵਾ ਲਓ, ਇਹ ਅਕੈਡਮਿਕਲੀ ਹੀ ਨਹੀਂ, ਹਰ ਫੀਲਡ ਦੇ ਵਿੱਚ ਇਹ ਬੱਚੇ ਬਹੁਤ ਐਕਟਿਵ ਨੇ।
ਉੱਧਰ ਬੱਚਿਆਂ ਨੂੰ ਵੇਖਿਆ ਕਿ ਇਹ ਮੈਮ ਪੜ੍ਹਾਉਂਦੇ ਨੇ ਅਤੇ ਮੇਰੇ ਅੰਦਰ ਜਜ਼ਬਾ ਆਇਆ ਕਿ ਪੜ੍ਹਾਈ ਬਹੁਤ ਜ਼ਰੂਰੀ ਹੈ, ਤਾਂ ਮੈਂ ਉਦੋਂ ਦਾ ਪੜ੍ਹਨਾ ਸਟਾਰਟ ਕੀਤਾ।
ਮੈਂ ਤੁਰਦਾ ਨਹੀਂ ਰਾਹਾਂ ਤੇ, ਤੁਰਦਾ ਹਾਂ ਤਾਂ ਰਾਹ ਬਣਦੇ ਹਨ। ਅਧਿਆਪਕ ਦਿਵਸ ਨੂੰ ਲੈ ਕੇ ਇੱਕ ਵੱਖਰੀ ਮਿਸਾਲ ਜਿਹੜੀ ਹੈ ਉਹ firozpur ਦੀਆਂ ਇਹਨਾਂ ਕੁੜੀਆਂ ਦੇ ਵੱਲੋਂ ਸਾਬਤ ਕੀਤੀ ਗਈ ਹੈ, ਕਿਉਂਕਿ ਜਦੋਂ ਵੀ ਅਸੀਂ ਕਿਸੇ ਜਗ੍ਹਾ ਦੇ ਉੱਪਰ ਚੱਲਦੇ ਹਾਂ ਤਾਂ ਸਾਨੂੰ ਬਹੁਤ ਸਾਰੀਆਂ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਅੱਜ ਅਸੀਂ ਇੱਕ ਐਸੇ ਸਕੂਲ ਦੇ ਵਿੱਚ ਖੜ੍ਹੇ ਹਾਂ ਜਿੱਥੇ ਇੱਕ ਪਾਰਕ ਤੋਂ ਜਿਹੜਾ ਹੈ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ, ਫਿਰ ਉਸ ਤੋਂ ਬਾਅਦ ਉਹ ਸਕੂਲ ਦੇ ਵਿੱਚ ਉਸ ਬੱਚਿਆਂ ਨੂੰ ਅੱਜ ਪਿਛਲੇ ਛੇ ਸਾਲਾਂ ਤੋਂ ਪੜ੍ਹਾ ਰਹੇ ਹਨ। ਤਾਂ ਅਸੀਂ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾ ਦਈਏ। ਇੱਕ ਐਸਾ ਸਕੂਲ ਹੈ ਕਿ ਜਿੱਥੇ ਬੱਚਿਆਂ ਨੂੰ ਮੁਫਤ ਦੇ ਵਿੱਚ ਪੜ੍ਹਾਇਆ ਜਾਂਦਾ ਹੈ। ਛੇ ਸਾਲ ਪਹਿਲਾਂ ਇੱਕ ਸਮਰਿਧੀ ਜਿਹੜੀ ਹੈ ਲੜਕੀ ਹੈ, ਉਹ ਖੁਦ ਹੱਲੇ ਉਦੋਂ student ਹੁੰਦੀ ਹੈ ਤੇ ਉਹ ਬੱਚਿਆਂ ਨੂੰ ਪਾਰਕ ਦੇ ਵਿੱਚ ਦੇਖ ਕੇ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕਰ ਦਿੰਦੀ ਹੈ। ਤਾਂ ਕੀ ਉਹਨਾਂ ਦੇ ਮਨ ਦੇ ਵਿੱਚ ਆਉਂਦਾ ਹੈ ਕਿ ਉਹ ਬੱਚਿਆਂ ਨੂੰ ਜਦੋਂ ਪੜ੍ਹਾ ਉਹ ਪਾਰਕ ਦੇ ਵਿੱਚ ਦੇਖਦੇ ਹਨ ਅਤੇ ਉਹਨਾਂ ਨੂੰ ਪੜ੍ਹਾਉਣਾ ਸ਼ੁਰੂ ਕਰ ਦਿੰਦੇ ਹਨ, ਜਿਸ ਤੋਂ ਬਾਅਦ ਉਹ ਬੱਚਿਆਂ ਲਗਾਤਾਰ ਜਿਹੜਾ ਕਾਫਲਾ ਵੱਧਦਾ ਜਾਂਦਾ ਹੈਗਾ ਔਰ ਉਹਨਾਂ ਦੇ ਮਨ ਦੇ ਵਿੱਚ ਕਿੱਦਾਂ ਇਹ ਸੋਚ ਆਈ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਹੈਗਾ ਔਰ ਇਹਨਾਂ ਦੇ ਅੱਜ ਜਿਹੜੇ ਆ ਉਹ ਟੈਸਟ ਵੀ ਜਿਹੜੇ ਆ ਉਹ ਲਏ ਜਾ ਰਹੇ ਹੈਗੇ ਨੇ। ਤਾਂ ਗੱਲਬਾਤ ਕਰ ਲੈਂਦੇ ਹਾਂ ਸਮਰਿਧੀ ਨਾਲ ਕਿ ਇਹ ਕਾਫਲਾ ਇਹਨਾਂ ਨੇ ਕਦੋਂ ਤੋਂ ਆਪਣਾ ਸ਼ੁਰੂ ਕੀਤਾ, ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਆਪਣੀ ਜਿਹੜੀ ਹੈ ਇਸ ਚੀਜ਼ ਦੀ ਸ਼ੁਰੂਆਤ ਕੀਤੀ। ਸਮਰਿਧੀ, ਕਿੱਦਾਂ ਤੁਹਾਨੂੰ ਇਹ ਜਿਹੜਾ ਬੱਚਿਆਂ ਨੂੰ ਪੜ੍ਹਾਉਣ ਦਾ ਜਿਹੜਾ ਸਫ਼ਰ ਤੁਹਾਡਾ ਇਹ ਸ਼ੁਰੂ ਹੋਇਆ?
ਸਰ, ਇਹ ਦੋ ਹਜ਼ਾਰ ਅਠਾਰਾਂ ਤੋਂ ਅਸੀਂ ਸਟਾਰਟ ਕੀਤਾ ਹੋਇਆ। ਕੁਝ ਬੱਚੇ ਸੀਗੇ ਜਿਹੜੇ ਮੰਗ ਰਹੇ ਸੀਗੇ ਪਾਰਕ ਦੇ ਵਿੱਚ, ਸਾਨੂੰ ਅੱਛਾ ਨਹੀਂ ਲੱਗਦਾ ਕਿ ਬੱਚੇ ਕਿਉਂ ਮੰਗਦੇ ਨੇ। ਆਪਾਂ ਅਕਸਰ ਆਪਣੇ ਗਲੀ ਮੁਹੱਲੇ ਦੇ ਮੋੜ 'ਤੇ ਵੇਖਦੇ ਹਾਂ, ਸੜਕ 'ਤੇ ਦੇਖਦੇ ਹਾਂ, ਆਪਾਂ ਇਗਨੋਰ ਕਰ ਦਿੰਦੇ ਹਾਂ ਉਹਨਾਂ ਨੂੰ, ਪੈਸੇ ਦੇ ਕੇ ਆਪਾਂ ਫਰੀ ਹੋ ਜਾਂਦੇ ਹਾਂ ਕਿ ਆਪਾਂ ਨੂੰ ਤੰਗ ਨਾ ਕਰਨ। ਬਟ ਕੋਈ ਇਹ ਨਹੀਂ ਸੋਚਦਾ ਕਿ ਉਹਨਾਂ ਨੂੰ ਕਿਉਂ ਨਹੀਂ ਮੌਕਾ ਮਿਲ ਰਿਹਾ ਪੜ੍ਹਨ ਦਾ। ਬਸ ਇੱਕ ਕੁਐਸਚਨ ਪੁੱਛਣਾ ਹੁੰਦਾ ਕਿ ਤੁਸੀਂ ਕਿਉਂ ਨਹੀਂ ਪੜ੍ਹ ਪਾ ਰਹੇ ਹੋ? ਐਂਡ ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਪੜ੍ਹਨਾ ਚਾਹੁੰਦੇ ਹਾਂ, ਅਤੇ ਅਸੀਂ ਕਿਹਾ ਕੋਈ ਗੱਲ ਨਹੀਂ, ਤੁਸੀਂ ਸੇਮ ਟਾਈਮ 'ਤੇ ਪਾਰਕ ਰੋਜ਼ ਆਉਂਦੇ ਹੋ, ਅਸੀਂ ਵੀ ਆਉਂਦੇ ਹਾਂ, ਕਿਉਂ ਨਾ ਤੁਹਾਨੂੰ ਪੜ੍ਹਾਇਆ ਜਾਵੇ। ਸੋ ਮੇਰੇ ਨਾਲ ਮੇਰੀ ਫਰੈਂਡ ਸੀਗੀ ਰੀਆ, ਅਸੀਂ ਇਨੀਸ਼ੀਏਟਿਵ ਲਿੱਤਾ। ਦੋ ਬੱਚੇ ਸਾਨੂੰ ਪੁੱਛ ਕੇ ਗਏ, ਅਗਲੇ ਦਿਨ ਪੰਜ ਬੱਚੇ ਸਾਡੇ ਕੋਲ ਆਏ ਐਂਡ ਉਸ ਤੋਂ ਬਾਅਦ ਲੋਕ ਜੁੜਦੇ ਗਏ, ਮੰਜ਼ਿਲ ਬਣਦੀ ਗਈ। ਆਲਮੋਸਟ ਸਾਡੇ ਕੋਲ ਏਟੀ ਨਾਈਨਟੀ student ਇੱਕ ਟਾਈਮ 'ਤੇ ਪਾਰਕ 'ਚ ਹੋ ਗਏ ਸੀਗੇ, ਜਿਹਦੇ ਨਾਲ ਸਾਨੂੰ ਵੋਲੰਟੀਅਰਸ ਮਿਲੇ, ਹਾਊਸ ਵਾਈਫਸ, ਰਿਟਾਇਰਡ ਪਰਸਨ, ਜਿਹੜੇ ਫਰੀ ਲੋਕ ਪਾਰਕ 'ਚ ਆਉਂਦੇ ਸੀਗੇ ਈਵਨਿੰਗ ਟਾਈਮ 'ਚ, ਉਹਨਾਂ ਨੇ ਸਾਨੂੰ ਜੁਆਇਨ ਕੀਤਾ ਐਂਡ firozpur ਦੇ ਵਾਸੀਆਂ ਨੇ ਕਾਫੀ ਸਪੋਰਟ ਕੀਤਾ।
ਜਦੋਂ ਇਹ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ ਹੋਏਗਾ ਤਾਂ ਤੁਸੀਂ ਵੀ ਉਸ ਟਾਈਮ ਉਸ ਦੌਰਾਨ ਪੜ੍ਹਦੇ ਹੋਵੋਗੇ, ਤਾਂ ਕਿੰਨੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ? ਕਿਉਂਕਿ ਬੱਚਿਆਂ ਨੂੰ ਵੀ ਪੜ੍ਹਾਉਣਾ ਕੋਈ ਸੌਖਾ ਨਹੀਂ ਹੁੰਦਾ ਔਰ ਆਪ ਵੀ ਤੁਸੀਂ ਜਦੋਂ student ਹੁੰਦੇ ਹੋ ਤਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰਨਾ ਔਖਾ ਹੁੰਦਾ। ਤਾਂ ਛੇ ਸਾਲ ਪਹਿਲਾਂ ਇਸ ਦੀ ਸ਼ੁਰੂਆਤ ਹੁੰਦੀ ਹੈ, ਤਾਂ ਉਹ ਕਿਸ ਤਰੀਕੇ ਨਾਲ ਮੈਨੇਜ ਤੁਸੀਂ ਕੀਤਾ?
ਬਹੁਤ ਵੱਡੀ ਸਟਰਗਲ ਸੀਗੀ ਕਿਉਂਕਿ ਅਸੀਂ ਖੁਦ ਆਪਦੀ ਫਸਟ ਈਅਰ ਦੀ ਪੜ੍ਹਾਈ ਕਰ ਰਹੇ ਸੀ ਬੀ ਐਸ ਸੀ ਦੀ। ਟੀਚਰਸ ਸੀ, ਸਾਡੇ ਪੇਰੈਂਟਸ ਸੀਗੇ, ਉਹ ਵਰਿਡ ਸੀਗੇ ਕਿ ਤੁਸੀਂ ਆਪਦੀ ਪਹਿਲਾਂ ਪੜ੍ਹਾਈ ਪੂਰੀ ਕਰ ਲਓ, ਤੁਸੀਂ ਉਹਨਾਂ ਨੂੰ ਪੜ੍ਹਾ ਰਹੇ ਹੋ। ਤਾਂ ਇੱਕ ਪ੍ਰੈਸ਼ਰ ਵੀ ਸੀਗਾ ਕਿ ਖੁਦ ਅਗਰ ਨਾ ਸੈਟਲ ਹੋਏ ਤਾਂ ਇਹਨਾਂ ਨੂੰ ਕਿਸ ਮੂੰਹ ਨਾਲ ਪੜ੍ਹਾਵਾਂਗੇ। ਇਸ ਕਰਕੇ ਇੱਕ ਜਿੰਮਾ ਚੱਕਿਆ ਕਿ ਆਪ ਵੀ ਪੜ੍ਹਨਾ, ਖੁਦ ਪਹਿਲਾਂ ਮੈਰਿਟ 'ਚ ਆ ਕੇ ਖੁਦ ਸਕਸੈਸਫੁਲ ਹੋ ਕੇ ਦਿਖਾਉਣਾ ਇਹਨਾਂ ਨੂੰ, ਤਾਂ ਕਿ ਅੱਗੋਂ ਆਪਾਂ ਆਪਣਾ ਜਿਹੜਾ ਇਨੀਸ਼ੀਏਟਿਵ ਹੈ ਲੈ ਸਕੀਏ।
ਤਾਂ ਬੱਚਿਆਂ ਨੂੰ ਪਾਰਕ ਤੋਂ ਇਸ ਸਕੂਲ ਦੇ ਵਿੱਚ ਕਿਸ ਤਰੀਕੇ ਨਾਲ ਲਿਆਂਦਾ ਗਿਆ ਔਰ ਇੱਥੇ ਇਹਨਾਂ ਬੱਚਿਆਂ ਦੀ ਗਿਣਤੀ ਇਸ ਵੇਲੇ ਕਿੰਨੀ ਹੈਗੀ ਹੈ ਔਰ ਕਿਹੜੇ ਕਿਹੜੇ ਸਬਜੈਕਟ ਤੁਸੀਂ ਇਹਨਾਂ ਬੱਚਿਆਂ ਨੂੰ ਹੁਣ ਪੜ੍ਹਾ ਰਹੇ ਹੈਗੇ ਹੋ?
ਪਾਰਕ 'ਚ ਸਾਡੇ ਕੋਲ ਕਾਫੀ ਚੈਲੰਜਸ ਸੀਗੇ ਕਿਉਂਕਿ ਓਪਨ ਪਾਰਕ ਸੀਗਾ, ਬਾਰਿਸ਼ ਹੈ, ਧੁੱਪ ਹੈ, ਹਨੇਰੀ ਹੈ, ਬੱਚੇ ਆ ਰਹੇ ਸੀਗੇ, ਬੱਚੇ ਰੋਜ਼ ਆ ਰਹੇ ਸੀਗੇ, ਸਾਨੂੰ ਮੈਨੇਜ ਕਰਨੇ ਕਰਨ 'ਚ ਪ੍ਰੋਬਲਮ ਸੀਗੀ। ਤਾਂ ਮਾਲਵਾ ਖਾਲਸਾ ਸਕੂਲ ਦੀ ਬਿਲਡਿੰਗ ਇੱਥੇ ਹੈਗੀ ਹੈ, ਕੁਝ ਬੱਚੇ ਸਾਡੇ ਕੋਲ ਮਾਲਵਾ ਖਾਲਸਾ ਸਕੂਲ ਦੇ ਈਵਨਿੰਗ 'ਚ ਆ ਰਹੇ ਸੀਗੇ। ਪ੍ਰਿੰਸੀਪਲ ਸਰ ਨੇ ਦੇਖਿਆ ਕਿ ਬੱਚਿਆਂ 'ਚ ਗਰੋਥ ਹੈ, ਪ੍ਰੋਗਰੈਸ ਹੈ, ਇਹ ਪੜ੍ਹ ਰਹੇ ਹੈ ਕਿਤੇ। ਬੱਚੇ ਸਕੂਲ ਆ ਕੇ ਦੱਸਦੇ ਸੀਗੇ ਕਿ ਸਾਨੂੰ ਕੋਈ ਪਾਰਕ 'ਚ ਪੜ੍ਹਾ ਰਿਹਾ। ਤਾਂ ਪ੍ਰਿੰਸੀਪਲ ਸਰ ਇੱਕ ਦਿਨ ਆ ਕੇ ਸਾਨੂੰ ਦੇਖ ਕੇ ਗਏ, ਉਹਨਾਂ ਨੇ ਸਾਨੂੰ ਬਹੁਤ ਐਪਰੀਸ਼ੀਏਟ ਕੀਤਾ ਅਤੇ ਮੋਟੀਵੇਟ ਕੀਤਾ ਕਿ ਤੁਸੀਂ ਓਪਨ ਨਾ ਪੜ੍ਹਾਓ, ਆਪਣੇ ਕੋਲ ਬਿਲਡਿੰਗ ਹੈ, ਸਕੂਲ ਹੈ। ਉਸ ਦਿਨ ਤੋਂ ਬਾਅਦ ਅਸੀਂ ਸਕੂਲ 'ਚ ਪੜ੍ਹਾ ਰਹੇ ਹਾਂ ਅਤੇ ਆਲਮੋਸਟ ਸਾਡੇ ਕੋਲ ਇਸ ਟਾਈਮ ਥਰਟੀ ਸਟੂਡੈਂਟਸ ਹੈਗੇ ਹੈ, ਥਰਟੀ ਤੋਂ ਜ਼ਿਆਦਾ ਵੀ ਹੈਗੇ ਸੀਗੇ, ਏਟੀ ਨਾਈਨਟੀ ਸਟੂਡੈਂਟਸ ਤੱਕ ਸਾਡੇ ਕੋਲ ਸੀਗੇ। ਬਟ ਕਰੰਟਲੀ ਅਸੀਂ ਸਾਡੇ ਕੋਲ ਜਿੰਨੇ ਟੀਚਰਸ ਹੈ ਉਸ ਅਕੋਰਡਿੰਗ ਅਸੀਂ ਸਟਰੈਂਥ ਰੱਖੀ ਹੋਈ ਹੈ ਅਤੇ ਆਹ ਬੱਚੇ ਰੋਜ਼ ਆ ਰਹੇ ਹੈ, ਡੇਲੀ ਆ ਰਹੇ ਹੈ ਬਿਨਾਂ ਕਿਸੇ ਛੁੱਟੀ ਤੋਂ ਐਂਡ ਰੈਗੂਲਰ ਸਾਨੂੰ ਮੋਟੀਵੇਟ ਕਰ ਰਹੇ ਕਿ ਅਸੀਂ ਪੜ੍ਹਾਈਏ ਇਹਨਾਂ ਨੂੰ।
ਤਾਂ ਖੁਸ਼ੀ ਵੀ ਕਿੰਨੀ ਕੁ ਹੁੰਦੀ, ਕਿਉਂਕਿ ਕਿਸੇ ਨੂੰ ਪੈਸੇ ਦੇ ਕੇ ਇੱਕ ਵਾਰੀ ਦੇ ਦਿੰਦੇ ਤਾਂ ਉਹ ਖਤਮ ਹੋ ਜਾਂਦਾ, ਲੇਕਿਨ ਅਗਰ ਕਿਸੇ ਨੂੰ ਆਪਾਂ ਪੜ੍ਹਾ ਦਿਆਂਗੇ, ਉਹਨੂੰ ਸਿੱਖਿਆ ਦੇ ਦਿਆਂਗੇ ਤਾਂ ਉਹ ਜ਼ਿੰਦਗੀ 'ਚ ਤਰੱਕੀ ਕਰ ਸਕਦਾ। ਤਾਂ ਉਹ ਕਿੰਨੀ ਕੁ ਖੁਸ਼ੀ ਹੁੰਦੀ ਕਿ ਜਦੋਂ ਇੱਕ ਤੁਹਾਡੇ ਕੋਲ ਛੇ ਸਾਲ ਪਹਿਲਾਂ ਬੱਚਾ ਆਇਆ ਔਰ ਅੱਜ ਉਹ ਬੱਚਾ ਵੱਡਾ ਹੋ ਗਿਆ ਔਰ ਤੁਹਾਨੂੰ ਉਮੀਦ ਬਣੀ ਕਿ ਉਹ ਬੱਚਾ ਕੱਲ੍ਹ ਨੂੰ ਨੌਕਰੀ ਲੱਗ ਸਕਦਾ, ਔਰ ਪਹਿਲਾਂ ਕਿੱਥੇ ਉਹ ਮੰਗ ਰਿਹਾ ਸੀਗਾ ਔਰ ਅੱਜ ਨੌਕਰੀ ਦੇ ਉਹਨੂੰ ਮਿਲ ਸਕਦੀ ਹੈ।
ਬਿਲਕੁਲ, ਇੱਕ ਜਜ਼ਬਾ ਹੈ। ਅਸੀਂ ਇਹਨਾਂ ਨੂੰ ਇਹੀ ਕਹਿ ਰਹੇ ਹਾਂ ਕਿ ਇਹ ਆਏ ਤੇ ਅਸੀਂ ਹੈਗੇ ਹਾਂ, ਇਹ ਰੋਜ਼ ਆਉਂਦੇ ਨੇ ਤੇ ਅਸੀਂ ਰੋਜ਼ ਆਉਂਦੇ ਹਾਂ, ਨਹੀਂ ਤਾਂ ਅਸੀਂ ਨੈਕਸਟ ਡੇ ਹੀ ਸ਼ਾਇਦ ਭੁੱਲ ਜਾਂਦੇ ਜਾਂ ਖਤਮ ਕਰ ਦਿੰਦੇ ਉਸ ਗੱਲ ਨੂੰ। ਬਟ ਮੈਨੂੰ ਲੱਗਦਾ ਸਾਰਾ ਕ੍ਰੈਡਿਟਸ ਬੱਚਿਆਂ ਦਾ, ਇਹਨਾਂ 'ਚ ਬਹੁਤ ਜ- ਜਜ਼ਬਾ ਹੈ, ਬਹੁਤ ਜ਼ਿਆਦਾ ਜਜ਼ਬਾ ਹੈ। ਇਹਨਾਂ ਨੇ ਮੈਨੂੰ ਇੱਕ ਪਹਿਚਾਣ ਦਿੱਤੀ ਹੈ। ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਇਹਨਾਂ ਨੂੰ ਦੇਖ ਕੇ। ਇਹ ਜਿੱਥੇ ਵੀ ਜਾਂਦੇ ਹੈ, ਜਿਹੜੇ ਮਰਜ਼ੀ ਇਹਨਾਂ ਨੂੰ ਜਿਹੜੇ ਮਰਜ਼ੀ ਸਟੇਜ 'ਤੇ ਖੜ੍ਹੇ ਕਰ ਦਿਓ, ਜਿਹੜੇ ਮਰਜ਼ੀ ਕੰਪੀਟੀਸ਼ਨ 'ਚ ਇਹਨਾਂ ਨੂੰ ਤੁਸੀਂ ਪਾਰਟੀਸਪੇਟ ਕਰਵਾ ਲਓ, ਇਹ ਅਕੈਡਮਿਕਲੀ ਹੀ ਨਹੀਂ, ਹਰ ਫੀਲਡ ਦੇ ਵਿੱਚ ਇਹ ਬੱਚੇ ਬਹੁਤ ਐਕਟਿਵ ਨੇ। ਇਹ ਮੋਟੀਵੇਟ ਕਰਦੇ, ਇਹ ਜਾ ਕੇ ਦੱਸਦੇ ਸਾਨੂੰ ਕਿ ਸਾਨੂੰ ਕਿਹਨੇ ਪੜ੍ਹਾਇਆ ਸੀ, ਐਂਡ ਇਹ ਸਾਡਾ ਨਾਮ ਲੈ ਕੇ ਜਾਂਦੇ ਨੇ ਅੱਗੇ। ਬਹੁਤ ਪ੍ਰਾਊਡ ਫੀਲ ਹੁੰਦਾ ਅਤੇ ਇੱਕ ਲੱਗਦਾ ਹੈ ਕਿ ਸ਼ਾਇਦ ਸ਼ਾਇਦ ਇੱਕ ਸੀਗਾ, ਇੱਕ ਏਮ ਸੀਗਾ ਇਹਨਾਂ ਬੱਚਿਆਂ ਤੱਕ ਪਹੁੰਚਣਾ ਅਤੇ ਅਸੀਂ ਉਹਨੂੰ ਪਹੁੰਚ ਪਾਏ। ਐਂਡ ਮੈਨੂੰ ਪੂਰੀ ਉਮੀਦ ਹੈ ਕਿ ਇਹ ਬਿਲਕੁਲ ਆਪਦੀ ਲਾਈਫ 'ਚ ਬਹੁਤ ਸਕਸੈਸਫੁਲ ਰਹਿਣਗੇ ਅਤੇ ਅੱਗੇ ਵੀ ਐਵੇਂ ਦੇ ਇਨੀਸ਼ੀਏਟਿਵ ਰਹਿੰਦੇ ਰਹਿਣਗੇ, ਤਾਂ ਕਿ ਜੋ ਇੱਕ ਆਪਣਾ ਗੈਪ ਹੈ ਐਜੂਕੇਸ਼ਨ ਦੇ ਵਿੱਚ, ਇੱਕ ਫਾਈਨੈਂਸ਼ੀਅਲ ਰਿਸੋਰਸਿਸ ਦੀ ਕਮੀ ਕਰਕੇ ਕੋਈ ਗੈਪ ਜਿਹੜਾ ਬਣਿਆ ਹੋਇਆ, ਉਹ ਗੈਪ ਨਾ ਰਵੇ। ਇੱਦਾਂ ਹੀ ਕੋਈ ਨਾ ਕੋਈ ਆਪਾਂ ਇਨੀਸ਼ੀਏਟਿਵ ਲੈਂਦੇ ਰਹੀਏ ਆਪਦੇ ਪਰਸਨਲ ਲੈਵਲ 'ਤੇ ਅਤੇ ਜ਼ਰੂਰ ਆਪਾਂ ਇਹਨੂੰ ਫੁੱਲਫਿਲ ਕਰ ਸਕਦੇ ਹਾਂ।
ਸਾਡੇ ਨਾਲ ਹੋਰ ਵੀ teacher ਹੈ, ਉਹਨਾਂ ਕੋਲ ਵੀ ਜਾਣਕਾਰੀ ਲੈਂਦੇ ਹਾਂ। ਮੈਮ, ਤੁਸੀਂ ਕਦੋਂ ਤੋਂ ਅ, ਜਿਹੜਾ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ? ਤੁਹਾਡੇ ਮਨ ਦੇ ਵਿੱਚ ਕੀ ਸੋਚ ਆਈ ਔਰ ਤੁਸੀਂ ਇਸ ਸੰਸਥਾ ਦੇ ਨਾਲ ਜੁੜੇ ਔਰ ਬੱਚਿਆਂ ਨੂੰ ਪੜ੍ਹਾਉਣ?
ਜਿਵੇਂ ਕਿ ਮੈਨੂੰ ਦੋ ਸਾਲ ਹੋ ਗਏ ਇਸ ਐਨ ਜੀ ਓ ਨੂੰ ਜੁਆਇਨ ਕੀਤੇ ਹੋਏ, ਔਰ ਜਦੋਂ ਮੈਂ ਸਮਰਿਧੀ ਮੈਮ ਨੂੰ ਦੇਖਿਆ ਕਿ ਉਹਨਾਂ ਨੇ ਇੰਨਾ ਅੱਛਾ ਇਨੀਸ਼ੀਏਟ ਲਿੱਤਾ ਇਹਨਾਂ ਗਰੀਬ ਬੱਚਿਆਂ ਨੂੰ ਪੜ੍ਹਾਉਣ ਦਾ, ਜੋ ਬੱਚੇ ਮੰਗ ਰਹੇ ਸੀ ਅੱਜ ਉਹ ਸਾਡੇ ਕੋਲ ਆ ਰਹੇ ਹੈ ਔਰ ਬੱਚੇ ਬਹੁਤ ਹੀ ਕਾਬਿਲ ਬਣ ਚੁੱਕੇ ਹੈ, ਬਹੁਤ ਮੋਟੀਵੇਟ ਹੁੰਦੇ ਹੈ ਸਾਡੇ ਕੋਲ ਪੜ੍ਹ ਕੇ ਔਰ ਬਹੁਤ ਵਧੀਆ ਪੜ੍ਹ ਰਹੇ ਨੇ ਇੱਥੇ ਬੱਚੇ।
ਤਾਂ ਤੁਸੀਂ ਆਪ ਕੀ ਕਰਦੇ ਹੈਗੇ ਹੋ ਕਿ ਬੱਚਿਆਂ ਨੂੰ ਵੀ ਪੜ੍ਹਾਉਣਾ ਔਰ ਆਪਣੀ ਜ਼ਿੰਦਗੀ ਨੂੰ ਵੀ ਦੇਖਣਾ, ਤਾਂ ਉਹ ਕਿਵੇਂ ਮੈਨੇਜ ਕਰਦੇ ਹੋ?
ਰੀਸੈਂਟਲੀ ਮੇਰੀ ਪੋਸਟ ਗ੍ਰੈਜੂਏਸ਼ਨ ਕੰਪਲੀਟ ਹੋਈ ਹੈ ਔਰ ਮੈਂ ਇੱਥੇ ਪਾਰਟ ਟਾਈਮ ਕੰਮ ਕਰ ਰਹੀ ਹਾਂ ਔਰ ਅੱਗੋਂ ਮੈਂ ਵੀ ਬਹੁਤ ਅੱਛੇ ਪਲੈਟਫਾਰਮ 'ਤੇ ਜਾਣਾ ਚਾਹੁੰਦੀ ਹਾਂ।
ਅ, ਬਿਲਕੁਲ, ਅ, ਇੱਕ ਆਪ ਪੜ੍ਹ ਕੇ ਪਹਿਲਾਂ ਤਾਂ ਫਿਰ ਅੱਗੋਂ ਬੱਚਿਆਂ ਨੂੰ ਪੜ੍ਹਾਉਣਾ, ਤਾਂ ਇਹ ਵੀ ਇੱਕ ਚੰਗੀ ਅ, ਜਿਹੜੀ ਅ, ਕਾਬਲੀਅਤ ਹੁੰਦੀ ਆ। ਸਾਡੇ ਨਾਲ ਇੱਥੇ ਬੱਚੇ ਵੀ ਮੌਜੂਦ, ਉਹਦੇ ਨਾਲ ਵੀ ਗੱਲਬਾਤ ਕਰਕੇ ਦੇਖਦੇ ਹਾਂ। ਅ, ਤੁਸੀਂ ਕਦੋਂ ਤੋਂ ਅ, ਇੱਥੇ ਆ ਰਹੇ ਹੈਗੇ ਹੋ ਔਰ ਕਿੱਦਾਂ ਦਾ ਇੱਥੇ ਆ ਕੇ ਲੱਗ ਰਿਹਾ ਹੈਗਾ?
ਮੈਂ ਪਿਛਲੇ ਪੰਜ ਸਾਲ ਤੋਂ ਆ ਰਿਹਾ, ਮੈਨੂੰ ਇੱਧਰ ਬਹੁਤ ਵਧੀਆ ਲੱਗ ਰਿਹਾ।
ਤਾਂ ਜਦੋਂ ਤੁਸੀਂ ਅ, ਪੜ੍ਹਨਾ ਸ਼ੁਰੂ ਕੀਤਾ ਸੀਗਾ, ਉਦੋਂ ਪਹਿਲਾਂ ਕਿੱਥੇ ਪੜ੍ਹਦੇ ਸੀਗੇ ਤੇ ਹੁਣ ਕਿੱਥੇ ਪੜ੍ਹਦੇ ਹੋ? ਕੀ ਪਹਿਲਾਂ ਅ, ਤੁਸੀਂ ਕਿੱਥੇ ਪੜ੍ਹਦੇ ਸੀਗੇ?
ਪਹਿਲਾਂ ਅਸੀਂ ਕਮੇਟੀ ਪਾਰਕ ਪੜ੍ਹਦੇ ਸੀ, ਉੱਧਰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ। ਫਿਰ ਸਾਨੂੰ ਇੱਧਰ ਇਸ ਬਿਲਡਿੰਗ ਵਿੱਚ ਜਗ੍ਹਾ ਮਿਲੀ, ਉਦੋਂ ਦਾ ਇੱਧਰ ਪੜ੍ਹ ਰਹੇ ਨੇ।
ਜਦੋਂ ਤੁਸੀਂ ਪਾਰਕ ਦੇ ਵਿੱਚ ਪਹਿਲੀ ਵਾਰੀ ਪੜ੍ਹਨਾ ਸ਼ੁਰੂ ਕੀਤਾ, ਉਸ ਤੋਂ ਪਹਿਲਾਂ ਤੁਸੀਂ ਪੜ੍ਹਦੇ ਸੀਗੇ?
ਨਹੀਂ, ਮੈਂ ਨਹੀਂ ਪੜ੍ਹਦਾ ਸੀਗਾ ਉਦੋਂ।
ਤੇ ਕਿਵੇਂ ਪੜ੍ਹਨਾ ਸ਼ੁਰੂ ਕੀਤਾ ਫਿਰ ਤੁਸੀਂ?
ਉੱਧਰ ਬੱਚਿਆਂ ਨੂੰ ਵੇਖਿਆ ਕਿ ਇਹ ਮੈਮ ਪੜ੍ਹਾਉਂਦੇ ਨੇ ਅਤੇ ਮੇਰੇ ਅੰਦਰ ਜਜ਼ਬਾ ਆਇਆ ਕਿ ਪੜ੍ਹਾਈ ਬਹੁਤ ਜ਼ਰੂਰੀ ਹੈ, ਤਾਂ ਮੈਂ ਉਦੋਂ ਦਾ ਪੜ੍ਹਨਾ ਸਟਾਰਟ ਕੀਤਾ।
ਤੇ ਹੁਣ ਕਿਹੜੀ ਕਲਾਸ 'ਚ ਹੋ ਗਏ ਤੁਸੀਂ?
ਹੁਣ ਮੈਂ ਨਾਈਨਥ ਕਲਾਸ 'ਚ ਹਾਂ।
ਤਾਂ ਕਿਵੇਂ ਦਾ ਲੱਗਦਾ ਪੜ੍ਹ ਕੇ?
ਪੜ੍ਹ ਕੇ ਤਾਂ ਬਹੁਤ ਵਧੀਆ ਲੱਗਦਾ ਅਤੇ
ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ ਤੁਸੀਂ?
ਵੱਡੇ ਹੋ ਕੇ ਮੈਂ teacher ਬਣਨਾ ਚਾਹੁੰਦਾ ਹਾਂ।
ਬਿਲਕੁਲ, ਬੱਚੇ ਜਿਹੜਾ ਹੈ, ਹਰ ਇੱਕ ਦੇ ਅੰਦਰ ਆਪਣਾ ਜਜ਼ਬਾ ਹੈ ਕਿ ਉਹ ਵੱਡੇ ਹੋ ਕੇ ਇੱਕ ਜਦੋਂ teacher ਨੂੰ ਦੇਖਿਆ ਪੜ੍ਹਾਉਂਦੇ ਹੋਏ ਤੇ ਉਸਦੇ ਮਨ ਦੇ ਵਿੱਚ ਖਿਆਲ ਆਇਆ ਕਿ ਉਹ ਵੀ ਪੜ੍ਹਨਾ ਚਾਹੁੰਦਾ ਹੈ, ਤਾਂ ਹੁਣ ਉਹ ਆਪ ਪੜ੍ਹ ਕੇ ਇੱਕ ਆਪ ਅਧਿਆਪਕ ਬਣਨਾ ਚਾਹੁੰਦਾ ਹੈ, ਕਿਉਂਕਿ ਅਧਿਆਪਕ ਸਾਰੀ ਜ਼ਿੰਦਗੀ ਆਪਣੀ ਜਿਹੜੀ ਹੈ ਉਹ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਲਗਾ ਦਿੰਦਾ ਔਰ ਉਸ ਦਾ ਸੁਪਨਾ ਇੱਕ ਹੀ ਹੁੰਦਾ ਕਿ ਉਸ ਦਾ ਪੜ੍ਹਾਇਆ ਬੱਚਾ ਜ਼ਿੰਦਗੀ 'ਚ ਜ਼ਰੂਰ ਸਫਲ ਹੋਵੇ, ਕਿਉਂਕਿ ਅਗਰ ਉਹ ਬੱਚਾ ਸਫਲ ਹੁੰਦਾ ਤਾਂ ਉਹ teacher ਖੁਦ ਬ ਖੁਦ ਆਪ ਜਿਹੜਾ ਸਫਲ ਹੋ ਜਾਂਦਾ। ਤਾਂ ਸਾਡੀ ਵੀ ਜਿਹੜੀ ਹੈ ਇਸ ਪਹਿਲ ਨੂੰ ਜਿਹੜਾ ਅਸੀਂ ਸਲਾਮ ਕਰਦੇ ਹਾਂ ਕਿ ਇੱਕ ਵਧੀਆ ਇਨੀਸ਼ੀਏਟਿਵ ਜਿਹੜਾ ਹੈ ਉਹ ਇੱਕ ਇਹਨਾਂ ਬੱਚਿਆਂ ਛੋਟੀਆਂ ਜਿਹੜੀਆਂ ਆਪ ਖੁਦ ਹਲੇ ਨੌਜਵਾਨ ਹੈਗੀਆਂ ਨੇ, ਪੜ੍ਹ ਰਹੇ ਹੈਗੇ ਆ ਬੱਚੇ, ਉਹਨਾਂ ਨੂੰ ਅੱਗੋਂ ਬੱਚਿਆਂ ਨੂੰ ਪੜ੍ਹਾ ਰਹੇ ਆ ਔਰ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਦੀ ਦਿਸ਼ਾ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈਗੀ ਹੈ ਕਿ ਇਹ ਬੱਚੇ ਪੜ੍ਹ ਜਾਣ ਔਰ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਣ, ਤਾਂ ਉਹਨਾਂ ਲਈ ਵੀ ਇੱਕ ਵੱਡਾ ਜਿਹੜਾ ਹੈ ਉਹ ਸਕਸੈਸਫੁਲ ਉਹ ਵੀ ਆਪ ਹੋਣਗੇ। firozpur ਤੋਂ ਕੈਮਰਾ ਪਰਸਨ ਲਕਸ਼ੇ ਗਲੋਤਰਾ, Punjab Tak.